ਮਿੰਟ ਆਈ ਮੈਂ, ਮੈਨੂੰ ਕੁਝ ਯਾਦ ਆ ਗਿਆ ਸੀਗਾ।
ਪਾਣੀ ਯਾਦ ਆ ਗਿਆ ਜੀ, ਚਲੋ ਕਰੋ ਜੀ ਬਲੌਗ ਸ਼ੁਰੂ ਫਿਰ।
ਹਾਂਜੀ।
ਬਾਣੀ ਕਹਿੰਦੀ ਆਈ ਨਹੀਂ ਹੈਗੀ, ਇਸ ਕਰਕੇ ਕਹਿੰਦੀ ਮੈਂ ਜਾਣਾ ਅੱਜ। ਇੱਧਰ ਹੀ ਲਾ ਲਿਆ ਪੱਖਾ ਹੁਣ ਫੇਰ। ਤੈਨੂੰ ਨਹੀਂ ਕਹੀਦਾ ਪੁੱਤ, ਤੈਨੂੰ ਵੀ ਤਾਂ ਕਹੀਦਾ ਹੀ ਆ।
ਤੇ ਇੱਧਰ ਮਾਸੀ ਨੇ ਡਾਲੀ ਮਸ਼ੀਨ। ਹਾਂਜੀ,
ਦੁਪਹਿਰੇ ਦਾਲ ਪਈ ਆ ਮਾਂਹ ਛੋਲਿਆਂ ਦੀ।
ਠੀਕ ਹੈ।
ਕੈਸਾ ਰਹਾ?
ਮੈਂ ਤਾਂ ਸਪਰਿੰਗ ਰੋਲ ਖਾਦੇ, ਬਾਕੀਆਂ ਨੇ ਖਾਦੇ ਨੂਡਲ।
ਗਿਫਟ ਦੇਖੋ ਇਹਨੂੰ ਕਿੰਨੇ ਮਿਲੇ ਆ ਜੀ।
Thank you.
ਅੱਜ ਅਸੀਂ ਲੈ ਰਹੇ ਹਾਂ ਦੁਪਹਿਰ ਨੂੰ ਸਵੇਰ ਵਾਲੀ ਫੀਲਿੰਗ।
ਤੇ ਬਹੁਤ ਹੀ ਬਹੁਤ ਜ਼ਿਆਦਾ ਸਵਾਦਿਸ਼ਟ। ਮਾਸੀ ਦਾ ਇਦਾਂ ਹੁੰਦਾ, ਮੇਰਾ ਇਦਾਂ।
ਫੋਨ ਨਹੀਂ ਦਿੰਦੀ ਹੈਗੀ ਬਲੌਗ ਬਣਾਉਣ ਲਈ ਤੇ ਸਾਡੇ ਬਲੌਗ ਨਹੀਂ ਬਣਦੇ ਹੈਗੇ। ਕਹਿੰਦੇ ਮੇਲੇ ਘੁੰਮ ਕੇ ਆਣਾ, ਹੁਣ ਇਹਨਾਂ ਨੂੰ ਲੈ ਕੇ ਚੱਲੇ ਆ ਜੀ। ਮੇਲੇ ਦੀਆਂ ਐਨ ਲਾਈਟਾਂ ਫਾਈਟਾਂ ਜਗ ਰਹੀਆਂ ਸਾਰੀਆਂ। ਲਓ ਜੀ, ਹਜੇ ਰਸ਼ ਨਹੀਂ ਹੈਗਾ, ਹਜੇ ਥੋੜਾ ਰਸ਼ ਆ। ਵੀ ਆਹ ਜਿਹੜੀ ਕੁੜੀ ਹੈ ਨਾ, ਇਹਦੀ ਕੋਈ ਜ਼ੁਬਾਨ ਹੈ ਨਹੀਂ। ਕਰ ਦਿੱਤਾ ਜੀ ਪੀਜੇ ਦਾ ਵੀ ਨਿਬੇੜਾ ਇਹਨਾਂ ਨੇ। ਤੇ ਚਲੋ ਤੁਸੀਂ ਯਾਰ ਬਲੌਗ ਦਾ ਕਰੋ ਐਂਡ ਪਹਿਲਾਂ। ਲਓ ਜੀ, ਟਾਈਮ ਹੋ ਗਿਆ ਜੀ ਪੌਣੇ ਗਿਆਰਾਂ। ਅੱਜ ਹੋ ਗਏ ਥੋੜੇ ਜਿਹੇ ਲੇਟ ਕਿਉਂਕਿ ਕੱਲ ਦੇ ਬਹੁਤ ਥਕਾਵਟ ਹੋਈ ਸੀਗੀ। ਤੇ ਪਹਿਲਾਂ ਕਹਿੰਦੀ ਮੈਂ ਸਕੂਲ ਨਹੀਂ ਜਾਣਾ ਅੱਜ, ਹਾਂ, ਪਰ ਕਹਿੰਦੀ ਮੇਰੀ ਇੱਕ ਫਰੈਂਡ ਨਹੀਂ ਆਈ ਤੇ ਇਸ ਕਰਕੇ ਕਹਿੰਦੀ ਫਿਰ ਮੈਂ ਜਾਣਾ ਆ।
ਥਕਾਵਟ ਨੂੰ। ਇੱਕ ਮਿੰਟ ਆਈ ਮੈਂ,
ਲਓ ਜੀ, ਅਸੀਂ ਲੱਗੇ ਆ ਜੀ ਨਾਸ਼ਤਾ ਪਾਣੀ।
ਮੈਨੂੰ ਕੁਝ ਯਾਦ ਆ ਗਿਆ ਸੀਗਾ।
ਯਾਦ ਆ ਗਿਆ ਜੀ, ਚਲੋ ਕਰੋ ਜੀ ਬਲੌਗ ਸ਼ੁਰੂ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਮੈਂ ਅਸੀਂ ਵੀ ਠੀਕ ਠਾਕ ਹਾਂ। ਠੀਕ ਠਾਕ ਨਹੀਂ ਪਰ ਅਸੀਂ ਥੱਕੇ ਬਹੁਤ ਆ ਕੱਲ ਦੇ।
ਥੱਕੇ ਬਹੁਤ ਆ ਕੱਲ ਦੇ। ਹਾਂਜੀ, ਆ ਜਾਓ ਜੀ ਤੁਸੀਂ ਵੀ ਬਲੌਗ ਦੀ ਨਾਸ਼ਤੇ ਦੇ ਨਾਲ।
ਕਰਦੇ ਆ ਸ਼ੁਰੂਆਤ ਜੀ ਨਾਸ਼ਤੇ ਤੋਂ। ਚਾਹ ਰੱਖੀ ਆ, ਕੀ ਲੈ ਕੇ ਲੈ ਸਾਰਾ ਕੁਝ ਆ ਗਿਆ। ਚਲੋ ਜੀ, ਚਲੋ ਜੀ, ਆਹ
ਹੋਰ ਸਭ ਕੁਝ ਆ ਗਿਆ। ਤੇ ਚਲੋ, ਉਹ ਇੱਕ ਫਰੈਂਡ ਨਹੀਂ ਉਹਦੀ ਆਈ ਕੱਲ ਤੇ ਉਹ ਕਹਿੰਦੀ ਉਹਦੇ ਕਰਕੇ ਮੈਂ ਜਾਣਾ ਆ, ਨਹੀਂ ਤਾਂ ਮੈਂ ਕਹਿੰਦੀ ਜਾਣਾ ਨਹੀਂ ਸੀਗਾ। ਬਾਣੀ ਕਹਿੰਦੀ ਆਈ ਨਹੀਂ ਹੈਗੀ, ਇਸ ਕਰਕੇ ਕਹਿੰਦੀ ਮੈਂ ਜਾਣਾ ਅੱਜ, ਨਹੀਂ ਤਾਂ ਅੱਜ ਮੈਂ ਛੁੱਟੀ ਕਰਨੀ ਸੀ ਕਹਿੰਦੀ, ਸਿਰਫ ਬਾਣੀ ਦੇ ਕਰਕੇ ਜਾਣਾ ਆ ਕਹਿੰਦੀ ਮੈਂ।
ਉੱਧਰ ਜਾਣਾ ਨੀ। ਆਹੋ, ਉਹਨੂੰ ਪੱਖਾ ਚਲਾ।
ਹੂੰ ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ।
ਅੱਜ ਇਹਦਾ ਵੀ ਕਰਾ ਦਿਓ ਇੰਤਜ਼ਾਮ। ਹਾਂਜੀ, ਇਹਦਾ ਇਹਦਾ ਵੀ ਕਰਾਓ ਇੰਤਜ਼ਾਮ ਪੱਖੇ ਦਾ।
ਹੂੰ ਕੁਛ ਕਹਿਣ ਲੱਗੇ? ਇਹਦਾ ਇਹਦਾ ਪੱਖੇ ਦਾ ਕਰਾਉਣਾ ਅੱਜ, ਹਰਮਨ ਨੂੰ ਕਹਿਣਾ ਆ।
ਕਰਦਾ ਸਿਰ 'ਚ ਵੱਜਦਾ ਆ।
ਹਰਮਨ ਨੂੰ ਮੈਂ ਕਹਿਤਾ, ਮੈਂ ਕਿਹਾ ਇਹਦਾ ਨਾ ਮਾੜਾ ਜਿਹਾ ਖੋਲ ਕੇ ਤੇ ਉਹਨੂੰ ਦੇ ਆਈ, ਬੈਰਿੰਗ ਕਰ ਦੂਗਾ, ਪ- ਪਾ ਦੂਗਾ ਨਵਾਂ, ਤੇ ਫੇਰ ਆ ਕੇ ਪਾ ਦੀ ਇਹਨੂੰ। ਚਲੋ ਕਰਦੇ ਆ ਜੀ ਨਾਸ਼ਤਾ, ਮਿਲਦੇ ਆ ਜੀ ਫਿਰ ਤੇ ਕਰਦੇ ਆ ਦਿਨ ਦੀ ਸ਼ੁਰੂਆਤ। ਲਓ ਜੀ, ਪੌਣੇ ਬਾਰਾਂ ਘਰੇ ਹੀ ਹੋ ਗਏ ਆ ਤੇ ਇੱਧਰ ਹੀ ਲਾ ਲਿਆ ਪੱਖਾ ਹੁਣ ਫੇਰ। ਹੁਣ ਇਹ ਪੱਖਾ ਕਰਾਂਗੇ ਆਪਰੇਸ਼ਨ। ਤੇ ਟੋਕਰੀ ਚਲੋ ਮੈਂ ਰੱਖ ਕੇ ਆਨਾ ਤੇ ਮੈਂ ਫਿਰ ਚੱਲ ਜਾਣਾ ਦੁਕਾਨ ਤੇ ਹੈ। ਤੇ ਤੂੰ ਦੇਖ ਲਈ ਪੁੱਤ ਕੀ ਹੈਗਾ ਇਹਦਾ ਕੰਮ ਫਿਰ ਪੱਖੇ ਦਾ, ਜੋ ਵੀ ਹੈ ਕਰਵਾ ਲਈ, ਤੇ ਕਰਵਾਉਣ ਵਾਲਾ ਹੋਇਆ ਕਰਵਾ ਲਈ, ਜੇ ਕਰਨ ਵਾਲਾ ਹੋਇਆ ਆਪ ਕਰ ਲਈ। ਚਲੋ, ਤੇ ਤੈਨੂੰ ਨਹੀਂ ਕਹੀਦਾ ਹੁੰਦਾ, ਤੈਨੂੰ ਨਹੀਂ ਕਹੀਦਾ ਪੁੱਤ, ਤੈਨੂੰ ਵੀ ਤਾਂ ਕਹੀਦਾ ਹੀ ਆ। ਚਲੋ ਆਇਆ ਮੈਂ, ਹੈ ਆ ਗਿਆ ਆ ਗਿਆ।
ਇੱਧਰ ਟਾਈਮ ਇੱਕ ਵੱਜ ਗਿਆ ਤੇ ਇੱਧਰ ਸਫਾਈਆਂ ਸਫੂਈਆਂ ਸਾਰੇ ਹੋ ਗਈਆਂ ਆ। ਤੇ ਇੱਧਰ ਮਾਸੀ ਨੇ ਡਾਲੀ ਮਸ਼ੀਨ। ਹਾਂਜੀ,
ਬਹਿ ਗਏ ਆਪਣੇ ਕੰਮਾਂ ਤੇ।
ਥੱਕੇ ਥੱਕੇ ਜਿਹੇ ਅੱਜ ਕੁਛ।
ਬਹੁਤ ਥਕਾਵਟ ਹੋਈ ਆ, ਕੱਲ੍ਹ ਦੀ ਲੱਤਾਂ ਬਹੁਤ ਦੁਖਦੀਆਂ। ਮੇਰਾ ਦਿਲ ਕਰਦਾ ਸੀ ਵੀ ਮੈਂ ਸੌਂ ਜਾਵਾਂ, ਪਰ ਮੇਰਾ ਕੰਮ ਬਹੁਤ ਪਿਆ, ਮੈਂ ਪਰਸੋਂ ਨੂੰ ਸੂਟ ਦੇਣੇ ਆ। ਅੱਜ ਸਬਜ਼ੀ ਸੁਬਜ਼ੀ ਕੋਈ ਬਣਾਉਣੀ ਨਹੀਂ ਹੈਗੀ।
ਹੂੰ। ਹੂੰ।
ਤੇ ਦੁਪਹਿਰੇ ਦਾਲ ਪਈ ਆ ਮਾਂਹ ਛੋਲਿਆਂ ਦੀ। ਤੇ ਆਪਾਂ ਉਹਨਾਂ ਨੂੰ ਆਟੇ ਦੇ ਗੁੰਨ ਕੇ ਉਹਦੀਆਂ ਪਰੌਂਠੀਆਂ ਬਣਾ ਲੈਣੀਆਂ।
ਠੀਕ ਆ।
ਸਫਾਈਆਂ ਹੋ ਗਈਆਂ ਸਾਡੀਆਂ ਸਾਰੀਆਂ ਹੀ।
ਠੀਕ ਆ। ਹਾਂ।
ਤੇ ਪੱਖਾ ਵੀ ਲਾ ਦੇਣਾ ਆ ਹਰਮਨ ਨੇ, ਹੁਣ ਪੱਖਾ ਠੀਕ ਹੋ ਗਿਆ ਆ, ਕਰਾ ਲਿਆ ਆ ਠੀਕ, ਹੋਰ ਬੈਰਿੰਗ ਸੀ ਪੈਣ ਵਾਲੇ।
ਹਾਂ, ਹੋ ਗਿਆ ਠੀਕ, ਹੋ ਕੇ ਆ ਗਿਆ ਨਾ? ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁਣ ਲਾਊਗਾ, ਹੁਣ ਫਿੱਟ ਕਰਨ ਗਿਆ ਕੋਠੇ ਤੇ।
ਠੀਕ ਹੈ, ਠੀਕ ਹੈ।
ਚਲੋ ਜੀ, ਪੀਣੀ ਆ ਚਾਹ, ਦਿਖਾਓ ਚਾਹ ਬਣਦੀ ਆ, ਆਜੋ ਜਿਹਨੇ ਚਾਹ ਪੀਣੀ ਆ।
ਹੋਰ ਚਾਹ ਪੀਏ, ਦਾਦੀ ਚਾਹ ਬਣਾਉਣ ਡਏ ਆ। ਜਦ ਹੀ ਬੈਟਰੀ ਲੋ ਹੋਣ ਲੱਗ ਪੈਂਦੀ ਆ ਤੇ ਉਦੋਂ ਨਾਲ ਹੀ ਚਾਹ ਮਿਲ ਜਾਂਦੀ ਆ।
ਆਹੋ, ਚਲੋ ਕਰ ਲਈਏ ਕੰਮ ਫਿਰ।
ਚਲੋ ਠੀਕ ਆ ਫਿਰ ਹੋਰ।
ਲਓ ਜੀ, ਇੱਧਰ ਚਾਹ ਬਣ ਕੇ ਆ ਗਈ ਹੈ, ਚਾਹ ਪੀ ਲਈ ਹੈ ਤੇ ਮੰਮੀ ਨੇ ਪੀ ਲਈ ਚਾਹ ਤੇ ਮੰਮੀ ਚਾਹ ਪੀ ਕੇ ਚੱਲੇ ਆ। ਤੇ ਅਸੀਂ ਦੇਖਦੇ ਪਏ ਸੀ ਇੱਧਰ ਕਿਸੇ ਦਾ ਇਹ ਰੋਸਟ ਕੀਤਾ ਆ। ਹਾਂ ਹਾਂ, ਪੀ ਲੈ ਜਾ ਤੂੰ ਵੀ।
ਹਾਂਜੀ।
ਲਓ ਜੀ, ਪੀ ਲਈਏ ਚਾਹ, ਫੇਰ ਕਰ ਲਈਏ ਕੰਮ ਤੇ ਫੇਰ ਚਲੋ ਜੀ ਮਿਲਦੇ ਆ ਤੁਹਾਨੂੰ।
ਜੀ।
ਕਿੱਦਾਂ ਰਿਹਾ ਵੇ ਸਕੂਲ?
कैसा रहा?
ਬਹੁਤ ਵਧੀਆ। ਆ ਮੇਰੀ ਲੱਤ ਫਸ ਗਈ।
अरे अरे बहन जी, कैसा रहा?
ਕੱਢੋ ਕੱਢੋ ਆਪਣੀ ਲੱਤ।
ਅਰੇ ਅੱਛਾ ਰਹਾ।
ਕਿੱਦਾਂ ਫੇ ਪਾਰਟੀ ਕੀਤੀ ਅੱਜ?
अच्छा रहा?
ਹਾਂ, ਕੀਤੀ।
ਇੰਜੋਏ ਕੀ ਖਾਦਾ ਫੇ?
ਕੀਤਾ। ਮੈਂ ਤਾਂ ਸਪਰਿੰਗ ਰੋਲ ਨੇ ਖਾਦੇ, ਬਾਕੀਆਂ ਨੇ ਖਾਦੇ ਨੂਡਲ, ਸੈਂਡਵਿਚ ਵਗੈਰਾ।
ਹੂੰ।
ਮੈਂ ਤਾਂ ਸਪਰਿੰਗ ਰੋਲ ਖਾਦੇ ਬਸ।
ਚਲਿਏ ਘਰ ਨੂੰ ਫੇ?
ਹਾਂ ਪ੍ਰੇਮ ਜੀ।
ਆ ਚਲਿਏ ਘਰ ਨੂੰ।
ਹੋਰ।
ਓਕੇ ਜੀ। ਲਓ ਜੀ, ਟਾਈਮ ਹੋ ਗਿਆ ਪੌਣੇ ਤਿੰਨ, ਢਾਈ ਵਜੇ ਜੇ ਤੇ ਅਸੀਂ ਪਹੁੰਚ ਗਏ ਘਰੇ।
ਅਰੇ ਦੋ ਵਜੇ ਸੀਗੇ ਆ ਗਿਆ ਵੀ।
ਗਿਫਟ ਦੇਖੋ ਇਹਨੂੰ ਕਿੰਨੇ ਮਿਲੇ ਆ ਜੀ,
Thank you Bani.
ਇਹ ਸਾਰੇ ਬਾਣੀ ਵੱਲੋਂ ਆ।
ਕਿੰਡਰ ਜੁਆਏ ਵਗੈਰਾ।
ਆ ਬਾਣੀ ਵੱਲੋਂ ਆ ਰੀਤ ਦੇ ਆ।
ਕਹਿੰਦੀ thank you ਬਾਨੀ।
ਹਾਂਜੀ, ਹੁਣ ਕਹੋ।
Thank you Bani.
ਦੱਸ ਦੇ thank you ਬਾਨੀ।
ਇਹਨੇ
ਹਾਂ, ਤੁਸੀਂ ਵੀ ਕਹਿਣਾ ਕੋਈ thank you ਬਣੀ।
You can try try only.
ਚਲੋ ਮਿਲਦੇ ਆ ਜੀ ਹੁਣ ਰੋਟੀ ਪਾਣੀ ਖਾਣ ਲੱਗੇ। ਅੱਜ ਅਸੀਂ ਲੈ ਰਹੇ ਹਾਂ ਦੁਪਹਿਰ ਨੂੰ ਸਵੇਰ ਵਾਲੀ ਫੀਲਿੰਗ ਪਰੌਂਠੀਆਂ ਦੀ, ਮਿੱਸੀ ਜਾਂ ਪਰੌਂਠੀਆਂ ਨਾਲ ਚਾਹ।
ਦਾਲ ਪਈ ਸੀ, ਇਸ ਕੇ ਮਿੱਸੀਆਂ ਰੋਟੀਆਂ ਬਣਾ ਲੈਂਦੇ ਆ।
ਹੂੰ, ਤੇ ਬਣੀਆਂ ਬਹੁਤ ਸਵਾਦ ਉਦਾਂ। ਤੇ ਮੈਂ ਉਹੀ ਕਿਹਾ ਸਵੇਰ ਵਾਲੀ ਫੀਲਿੰਗ ਅੱਜ ਲੈ ਰਹੇ ਹਾਂ ਦੁਪਹਿਰ ਨੂੰ। ਹਾਂਜੀ, ਮੈਂ ਆਹੀ ਆਂਦਾ ਇੱਕ, ਐਦਾਂ ਹੀ ਕਰਨਾ ਆਉਂਦਾ ਇੱਕ ਬਸ, ਤੇ ਮੂੰਹ ਮੂੰਹ ਫੁੱਟ ਪਿਆ ਕਰੋ, ਸਵਾਦ ਆ ਕੇ। ਚਲੋ ਠੀਕ ਹੈ ਜੀ।
ਇਹ ਐ ਕਰਦੇ ਮੈਂ ਕਹਿੰਦੀ ਹੁੰਦੀ ਆ।
ਬਹੁਤ ਬਹੁਤ ਅਲਾਉ मुझे पूछ सकते हैं, बहुत ही बहुत ज्यादा स्वादिष्ट है।
ਵਧੀਆ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਜੀ। ਰੋਟੀ ਰਾਟੀ ਖਾ ਕੇ ਹੁਣ।
ਜਦੋਂ ਮਾਸੀ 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 ਦਾ ਇਦਾਂ ਹੁੰਦਾ, ਮੇਰਾ ਇਦਾਂ ਹੁੰਦਾ।
ਮਾਸੀ ਦਾ ਇਦਾਂ ਤੇ ਤੇਰਾ ਇਦਾਂ। ਚਲੋ ਠੀਕ ਹੈ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਅੱਠ ਤੇ ਇੱਧਰ ਦੇਖੋ ਜੀ, ਇਹਦੀ ਸ਼ਿਕਾਇਤ ਆ, ਫੋਨ ਨਹੀਂ ਦਿੰਦੀ ਹੈਗੀ ਬਲੌਗ ਬਣਾਉਣ ਲਈ ਤੇ ਸਾਡੇ ਬਲੌਗ ਨਹੀਂ ਬਣਦੇ ਹੈਗੇ।
ਲਾ ਯਾਰ, ਮੰਗੂਗੀ ਤਾਂ ਹੀ ਦਊਂਗੀ ਜਿੱਦਾਂ ਮੈਨੂੰ ਦੇ
ਮੰਗੂਗੇ ਦਾ ਕੀ ਮਤਲਬ ਹੈ? ਕਮ ਸੇ ਕਮ ਤੂੰ ਆਪ ਹੀ ਬਣਾ ਲਾ ਉੱਠ ਕੇ ਬਲੌਗ ਥੋੜਾ ਜਿਹਾ।
ਮੈਨੂੰ ਜਿੱਦਾਂ ਨਹੀਂ ਰਹਿੰਦਾ ਨਾ।
ਚੇਤਾ ਨਹੀਂ ਰਹਿੰਦਾ ਤੈਨੂੰ। ਇੱਧਰ ਹੋ ਰਹੀ ਹੈ ਜੀ ਅੱਜ ਸਫਾਈ, ਫਰਿੱਜ ਦੀ ਸਫਾਈ। ਦੇਖੋ ਜੀ ਫਰਿੱਜ 'ਚ ਖਲਾਰਾ, ਫਰਿੱਜ ਔਰ ਕੋਈ ਨਹੀਂ ਰੱਖਦੇ ਉੱਪਰ ਹੀ। ਤੇ ਹਾਂਜੀ, ਇੱਧਰ ਹੋ ਰਹੀ ਹੈ ਜੀ ਹੁਣ ਤਿਆਰੀ। ਕਹਿੰਦੇ ਮੇਲੇ ਘੁੰਮ ਕੇ ਆਣਾ, ਹੁਣ ਇਹਨਾਂ ਨੂੰ ਲੈ ਕੇ ਚੱਲੇ ਆ ਜੀ। ਮਾੜਾ ਜਿਹਾ ਇੱਕ ਗੇੜਾ ਲਾ ਕੇ ਆਈਏ ਮੇਲੇ ਦਾ, ਦੇਖੀਏ ਕੀ ਹਿਸਾਬ ਕਿਤਾਬ ਆ ਮੇਲੇ ਦਾ ਵੀ। ਚਲੋ ਹੋ ਜਾਓ ਤਿਆਰ ਫੇਰ, ਚਲੋ ਗੇੜੀ ਲਾ ਕੇ ਆਈਏ ਹੈ। ਤੇ ਕੁੜੀਆਂ ਉੱਪਰ ਗਈਆਂ ਤਿਆਰ ਹੋਣੀਆਂ, ਤੇ ਹਰਮਨ ਨੇ ਆਪਣੇ ਦੋਸਤ ਨਾਲ ਜਾਣਾ ਆ, ਉਹ ਉਹਨਾਂ ਨੇ ਵੀਡੀਓ ਬਣਾਉਣੀ ਆ, ਤੇ ਆਪਾਂ ਚੱਲਦੇ ਆ ਚਾਰੇ ਜਣੇ, ਠੀਕ ਆ? ਚਲੋ ਹੋ ਜਾਓ ਫਟਾਫਟ ਫਿਰ। ਚਲੋ ਜੀ, ਇੱਧਰ ਸਫਾਈ ਅਭਿਆਨ ਅੱਜ ਸਾਡੀ ਮਾਤਾ ਕਰ ਰਹੀ ਆ। ਚਲੋ ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ, ਮੇਲੇ ਜਾ ਕੇ ਮਿਲਦੇ ਹੁਣ। ਲਓ ਜੀ, ਆਪਾਂ ਪਹੁੰਚ ਗਏ ਜੀ ਹੁਣ ਮੇਲੇ ਦੇ। ਆਹ ਦੇਖੋ ਜੀ, ਮੇਲੇ ਦੀਆਂ ਐਨ ਲਾਈਟਾਂ ਫਾਈਟਾਂ ਜਗ ਰਹੀਆਂ ਸਾਰੀਆਂ, ਤੇ ਇੱਧਰ ਤੁਰੇ ਜਾ ਰਹੇ ਆ ਜੀ ਸਾਰੇ ਜਣੇ। ਲਾਈਟਾਂ ਦਾ ਕੀ ਬਹੁਤ ਵਧੀਆ ਲਾਈਆਂ ਹਨਾ।
ਆਹੋ, ਹਲੇ ਪੂਰਾ ਲੱਗਿਆ ਨਹੀਂ
ਹਜੇ ਪੂਰਾ ਲੱਗਾ ਨਹੀਂ ਹੈਗਾ, ਹਜੇ ਥੋੜਾ ਲੱਗਾ ਆ, ਅੰਦਰ ਸ਼ਾਇਦ ਲੱਗ ਗਿਆ ਹੋਵੇ। ਚਲੋ ਦੇਖਦੇ ਅੰਦਰ ਜਾ ਕੇ। ਲਓ ਜੀ, ਹਜੇ ਰਸ਼ ਨਹੀਂ ਹੈਗਾ, ਹਜੇ ਥੋੜਾ ਰਸ਼ ਆ। ਲਓ ਜੀ, ਊਂਠ।
ਆ ਤਾਂ ਮੈਟ ਲੱਭਣੇ ਨਹੀਂ, ਇੰਨਾ ਰਸ਼ ਹੋਣਾ ਇੱਥੇ, ਇਹ ਤਾਂ ਪਾੜ ਦੇਣੇ ਲੋਕਾਂ ਨੇ।
ਮੈਂ ਕਿਹਾ ਅੱਜ ਖਾ ਪੀ ਲਓ, ਹਜੇ ਤਾਂ ਖਾਣ ਪੀਣ ਵਾਲੇ ਵੀ ਨਹੀਂ ਲੱਗੇ ਹਜੇ।
ਮੰਮੀ, ਵੀਡੀਓ ਬਣਾ ਲਿਓ ਪਲੀਜ਼ ਇੱਕ ਵਾਰੀ।
ਲਓ ਜੀ, ਆਪਾਂ ਮਿਲਕ ਬਦਾਮ ਹੈ। ਆਹਾ, ਚਲੋ ਦੋ ਲੈਨੇ ਆ। ਹੈਲੋ।
ਲਓ ਜੀ, ਮੇਲਾ ਤਾਂ ਐਤਕੀ ਭਰਿਆ ਨਹੀਂ ਹਜੇ ਤੱਕ। ਹਜੇ ਵੈਸੇ ਵੀ ਮੇਲਾ ਹਜੇ ਭਰਿਆ ਨਹੀਂ ਹੈਗਾ ਹਨਾ, ਖਾਲੀ ਖਾਲੀ ਆ ਹਜੇ, ਕਿਉਂਕਿ ਹਜੇ ਸ਼ੁਰੂਆਤ ਆ। ਇੱਕ ਦੋ ਦਿਨਾਂ ਤੱਕ ਹੋਏਗਾ, ਭਰੇਗਾ ਹੁਣ। ਹਜੇ ਤਾਂ ਸਭ ਖਾਲੀ ਖਾਲੀ ਆ। ਚਲੋ ਚੱਲੀਏ ਫੇਰ ਘਰ ਨੂੰ ਹੁਣ ਇਸ ਤੋਂ ਬਾਅਦ। ਹਾਂਜੀ, ਕਿੱਦਾਂ ਦਾ ਲੱਗਾ?
ਝੂਟੇ ਵੀ ਜ਼ਿਆਦਾ ਦਿੰਦੇ ਆ।
ਆਹਾ, ਮੈਂ ਬਹੁਤ ਵਧੀਆ ਲੱਗਾ ਕਹਿੰਦੇ। ਹਾਂਜੀ,
ਬਹੁਤ ਜ਼ਿਆਦਾ ਚੀਕਾਂ ਮਾਰੀਆਂ।
ਆਹਾ, ਚਲੋ ਵਧੀਆ ਲੱਗਾ। ਚਲੋ ਹੈ ਪਤਾ ਨਹੀਂ ਹਜੇ ਚੱਲੇ ਨਹੀਂ ਹੋਣੇ, ਇੱਕ ਉਧਰ ਹੋਣਾ ਆ, ਉਹ ਹਜੇ ਚੱਲਿਆ ਨਹੀਂ ਹੈਗਾ।
ਠੀਕ ਆ।
ਉਹ ਫੇਰ ਆ ਜਿਓ ਕੱਲ ਨੂੰ, ਪਰਸੋਂ ਨੂੰ। ਚਲੋ ਚੱਲੀਏ ਹੁਣ ਫੇਰ, ਕੀ ਦੇਖਣਾ ਹੈ ਕੁਛ? ਲੈ ਲਓ, ਲੈਣੇ ਆ ਕੱਪ ਪਲੇਟਾਂ 'ਚ। ਚਲੋ ਚਲੋ ਫੇਰ ਲਓ, ਆਇਓ ਜੀ। ਇੱਧਰ ਇਹ ਵੀ ਟੱਕਰ ਪਏ ਆ। ਆਹ ਦੇਖੋ ਜੀ, ਇੱਧਰ ਲਓ ਜੀ।
ਫੋਨ ਕੀਤਾ ਆ, ਇਹਨੇ ਥੋੜਾ ਸਾਨੂੰ ਫੋਨ ਕੀਤਾ ਹੈਗਾ।
ਇਹਨੇ ਆ ਕੇ ਫੋਨ ਹੀ ਨਹੀਂ ਕੀਤਾ ਸਾਨੂੰ।
ਤੂੰ ਆ ਹੁਣੀ ਆਏ ਆ, ਜਦੋਂ ਮਰਜ਼ੀ ਆਇਆ ਤੂੰ, ਘੱਟੋ ਘੱਟ ਫੋਨ।
ਕਾਕਾ ਅੰਦਰ ਵੜਦੇ ਕਰ, ਅੰਦਰ ਵੜਦੇ ਕਰ।
ਮੈਂ ਫੋਨ ਕੀਤਾ।
ਕਿੱਥੇ ਅਸੀਂ ਮੋਹਰੇ ਖੜੇ, ਤੁਸੀਂ ਇੱਥੇ ਤੱਕ ਆ ਗਏ ਆ।
ਨਹੀਂ, ਤੁਹਾਨੂੰ ਤਾਂ ਫੋਨ ਕੀਤਾ, ਰੂਬਲ ਨੂੰ ਕੀਤਾ ਸੀ ਸਾਨੂੰ ਫੋਨ, ਉਹਨੇ ਚੱਕਿਆ ਨਹੀਂ, ਰੂਬਲ ਨੇ ਚੱਕਿਆ ਨਹੀਂ।
ਮੈਨੂੰ ਕਿੰਨੇ ਫੋਨ ਮੈਨੂੰ ਕਿੰਨੇ ਫੋਨ
ਨਵਾਂ ਨੰਬਰ ਚੱਕਦੀ ਨਹੀਂ, ਨਵਾਂ ਨੰਬਰ ਚੱਕਦੀ ਨਹੀਂ ਇਹ।
ਚਲੋ ਨਵਾਂ ਨਹੀਂ ਸੇਵ ਆ।
ਨਹੀਂ ਸੇਵ ਸੀਗਾ ਉਹ। ਨਹੀਂ, ਇਹਨੇ ਫੋਨ ਚੇਂਜ ਕੀਤਾ, ਫੋਨ ਚੇਂਜ ਕੀਤਾ। ਦਿਨ ਦਿਨ ਚਲੋ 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 ਚਲੋ। ਆਹ ਦੇਖੋ ਜੀ, ਇੱਧਰ ਵੀ ਲੱਗਣ ਲੱਗੀ ਆ ਜੀ। ਵੀ ਆਹ ਜਿਹੜੀ ਕੁੜੀ ਹੈ ਨਾ, ਇਹਦੀ ਕੋਈ ਜ਼ੁਬਾਨ ਹੈ ਨਹੀਂ।
ਜ਼ਬਾਨ ਦਿਖਾ ਤੇਰੀ ਹੈਗੀ ਆ, ਦਿਖਾ।
ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਸੀ, ਕਹਿੰਦੀ ਮੈਂ ਆਉਂਗੀ, ਉੱਥੇ ਪਹੁੰਚੀ ਨਹੀਂ। ਇੱਥੇ ਕਹਿੰਦੀ ਮੈਂ ਆਉਣਾ ਨਹੀਂ, ਇੱਥੇ ਮੈਂ ਆਉਣਾ ਨਹੀਂ ਤੇ ਇੱਥੇ ਪਹੁੰਚ ਗਈ। ਲਓ ਜੀ, ਇੱਧਰ ਹੁਣ ਦੇਖੋ ਕਿੱਦਾਂ ਲੱਗੇ ਹੋਏ ਆ ਖੱਪ ਪਾਉਣ। ਲਓ ਜੀ, ਇੱਧਰ ਭੈਣ ਭਰਾ ਲੱਗੇ ਆ ਬਣਾਉਣ ਵੀਡੀਓ ਹੁਣ। ਆਂਟੀ ਨੇ ਸਾਰਾ ਮੇਲਾ ਘੁਮਾਣਾ ਹੁਣ।
ਭੈਣੇ ਮੈਂ ਨਹੀਂ ਜਾਣਾ।
ਤੇਰੇ ਲੱਗਣੀਆਂ ਓਏ। ਆਹ ਚਲੋ ਲਓ ਜੀ, ਹੁਣ ਲੱਗੇ ਆ ਜੀ ਇੱਧਰ ਖਾਣ ਕੁੱਲੜ ਪੀਜ਼ਾ। ਕੁੱਲੜ ਪੀਜ਼ਾ ਖਾਣਾ, ਦੂਜਾ ਪੀਜ਼ਾ ਖਾਣਾ? ਸਿੰਪਲ ਪੀਜ਼ਾ ਹਨਾ। ਲਓ ਜੀ, ਇੱਧਰ ਬਣ ਚੱਲਾ ਤੁਹਾਡਾ ਪੀਜ਼ਾ ਵੀ। ਲਓ ਜੀ, ਇੱਧਰ ਕਰ ਦਿੱਤਾ ਜੀ ਪੀਜ਼ੇ ਦਾ ਵੀ ਨਿਬੇੜਾ ਇਹਨਾਂ ਨੇ। ਮੈਂ ਕਿਹਾ ਇੱਧਰ ਕਰਤਾ ਪੀਜ਼ੇ ਦਾ ਵੀ ਨਿਬੇੜਾ ਹੈ। ਇਹਨੇ ਤਾਂ ਨਹੀਂ ਖਾਦਾ ਹੋ ਆ ਸਾਡੀ ਮੋਟੀ, ਇਹਨੂੰ ਬਹੁਤ ਪਸੰਦ ਆ ਜੀ ਪੀਜ਼ਾ। ਤੇ ਚਲੋ ਖਾ ਕੇ ਹੁਣ ਮਿਲਦੇ ਆ ਘਰ ਪਹੁੰਚ ਕੇ। Okay okay. ਹਾਂਜੀ, ਲਓ ਜੀ, ਗਿਆਰਾਂ ਹੀ ਵੱਜ ਚੱਲੇ ਆ ਤੇ ਹੁਣ ਅਸੀਂ ਪਹੁੰਚੇ ਆ ਜੀ, ਹੁਣ ਪਹੁੰਚੇ ਅਸੀਂ ਘਰੇ ਆਪਣੇ।
ਲੱਗੀ ਦੇ ਉਹ ਲੱਗੀ ਲਿਆਣ
ਅਹ ਬਹੁਤ ਬੁਰਾ ਹਾਲ ਹੋਇਆ ਜੀ ਖੜੇ ਹੋ ਹੋ ਗਏ।
ਖੜੇ ਹੀ ਰਹੇ ਆ ਉੱਥੇ।
ਤੇ ਚਲੋ ਤੁਸੀਂ ਯਾਰ ਬਲੌਗ ਦਾ ਕਰੋ ਐਂਡ ਪਹਿਲਾਂ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.